ਠੀਕ ਹੈ, ਅਸੀਂ ਦੇਖ ਰਹੇ ਹਾਂ ਉਧਰ ਵੀ JCB ਦਿਖਾਈ ਦੇ ਰਹੀਆਂ ਨੇ ਅੱਜ, ਪਹਿਲਾਂ ਹੁੰਦੀ ਨਹੀਂ ਸੀ ਉਹ। ਕੀ ਲੱਗਦਾ, ਅਨੁਮਾਨ ਕੀ ਆ, ਉਧਰ ਵੀ ਜਿਹੜੇ ਰੋਕਣ ਦੇ ਪ੍ਰਬੰਧ ਨੇ ਉਹ ਸਰਕਾਰ ਨੇ ਵਧਾਏ ਨੇ?
ਦੇਖੋ, ਇੱਕ ਤਾਂ ਉਹਨਾਂ ਨੇ ਫੋਰਸ ਵੀ ਜਿਹੜੀ ਹੈ ਵਧਾਈ ਹੈ, 70,000 ਪਲੱਸ ਜਿਹੜੇ ਆ ਇਹਨਾਂ ਨੇ ਹੋਰ ਨੌਜਵਾਨ ਮੰਗਾਏ ਆ। ਦੂਸਰੀ ਗੱਲ, ਪਹਿਲਾਂ ਸੀਮਿੰਟ ਦੀਆਂ barricades ਤਾਂ ਹੈਗੀਆਂ ਹੀ ਆ, ਲੇਅਰਾਂ ਹੈਗੀਆਂ। ਸੋ ਅੱਜ ਜੋ ਅਸੀਂ ਦੇਖ ਰਹੇ ਸੀ ਔਰ ਦੇਖ ਕੇ ਜੋ ਅਨੁਮਾਨ ਲਗਾ ਰਹੇ ਸੀ ਕਿ ਸ਼ਾਇਦ ਉਹ ਪੁਲ ਹੀ ਤੋੜ ਰਹੇ ਹੋਣ, ਸ਼ਾਇਦ ਉਹ ਪੁਲ ਹੀ ਪੁੱਟ ਰਹੇ ਹੋਣ, ਤੇ ਜੇਕਰ ਉਹ ਪੁਲ ਪੁੱਟ ਰਹੇ ਆ ਤੇ ਫੇਰ ਤਾਂ ਹੁਣ ਅਗਲੀ ਗੱਲ ਮੈਂ ਨਾ ਕਵਾਂ, ਜਿਹੜੀ ਗੱਲ ਹੁਣ ਆਮ ਚਰਚਾ 'ਚ ਆ ਰਹੀ ਹੈ ਕਿ ਉਹ ਤਾਂ ਸਾਨੂੰ ਵੱਖ ਕਰਨ ਦੀਆਂ ਕੋਸ਼ਿਸ਼ਾਂ 'ਚ, ਉਹ ਤਾਂ ਪੰਜਾਬ ਨੂੰ ਫਿਰ ਆਪਣਾ ਹਿੱਸਾ ਹੀ ਨਹੀਂ ਮੰਨ ਰਹੇ ਨਾ।
ਠੀਕ ਹੈ। ਜੇ ਆਪਾਂ ਗੱਲਬਾਤ ਕਰੀਏ ਤਾਂ ਘੱਗਰ ਦੇ ਵਿੱਚ ਦੀ ਰਸਤਾ ਬਣਾਉਣ ਦਾ ਵੀ ਪਲੈਨਿੰਗ ਬਣ ਸਕਦੀ ਹੈ ਕਿਸਾਨਾਂ ਦੀ, ਇੱਥੋਂ ਤੱਕ ਗੱਲ ਸਾਹਮਣੇ ਆ ਰਹੀ ਆ।
ਅਗਰ ਜੇ ਕੁਝ ਵੀ ਗਲਤ ਕਰਦੇ ਆ ਤਾਂ ਉਹ ਅਗਲੇ ਪਾਸੇ ਹੀ ਹੋਏਗਾ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ shambhu border ਤੇ ਮੌਜੂਦ ਹਾਂ। shambhu border ਤੇ ਅੱਜ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨ ਦਾ ਫੈਸਲਾ ਲਿਆ ਹੋਇਆ, ਜਾਣੀ ਕਿ 11 ਵਜੇ ਕਿਸਾਨਾਂ ਨੇ ਅੱਗੇ ਵਧਣਾ। ਹੁਣ ਕਿਸਾਨ ਆਗੂ ਸਟੇਜ ਤੇ ਪਹੁੰਚਣਗੇ, ਸਟੇਜ ਤੇ ਪਹੁੰਚਣਗੇ, ਐਲਾਨ ਕਰਨਗੇ ਕਿ ਕਿਸ ਤਰੀਕੇ ਨਾਲ ਜਾਣਗੇ। ਉਧਰ ਤਸਵੀਰਾਂ ਤੁਹਾਨੂੰ shambhu border ਦੀਆਂ ਸਿੱਧੀਆਂ ਦਿਖਾ ਰਿਹਾ ਕਿ ਸਾਹਮਣੇ ਤਿਆਰੀਆਂ ਜਿਹੜੀਆਂ ਪੈਰਾਮਿਲਟਰੀ ਫੋਰਸਸ ਨੇ, ਸਾਹਮਣੇ haryana ਪੁਲਿਸ ਆ, ਉਹਨਾਂ ਦੀਆਂ ਵੀ ਤਿਆਰੀਆਂ ਬਹੁਤ ਨੇ। JCBਆਂ ਉਹਨਾਂ ਨੇ ਵੀ ਮੰਗਾਈਆਂ ਹੋਈਆਂ ਨੇ। ਉਧਰ ਕਈ ਅਸੰਕੇ ਲਗਾਏ ਜਾ ਰਹੇ ਨੇ। ਕਿਸਾਨ ਕਹਿ ਰਹੇ ਨੇ, ਸੋਚ ਰਹੇ ਨੇ ਕਿ ਉਧਰ ਵੀ ਕਿਤੇ ਨਾ ਕਿਤੇ ਸੁਰੱਖਿਆ ਦੇ ਪ੍ਰਬੰਧ ਨੇ, ਜਿਹੜੇ ਰੋਕਣ ਦੇ ਪ੍ਰਬੰਧ ਨੇ, ਉਹ ਵੀ ਪੈਰਾਮਿਲਟਰੀ ਫੋਰਸਸ ਅਤੇ haryana ਪੁਲਿਸ ਵੱਲੋਂ ਕੀਤੇ ਜਾ ਰਹੇ ਨੇ। ਸੋ ਤਸਵੀਰਾਂ ਸਿੱਧੀਆਂ ਤੁਹਾਨੂੰ ਦਿਖਾ ਰਿਹਾ ਕਿ shambhu border ਦੇ ਜਿਹੜੇ ਹਾਲਾਤ ਨੇ, ਤੇ ਇੱਧਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਜਿਹੜੇ ਇੱਥੇ ਜੇ ਆਪਾਂ ਗੱਲਬਾਤ ਕਰੀਏ ਤਾਂ ਘੱਗਰ ਦੇ ਵਿੱਚ ਦੀ ਰਸਤਾ ਬਣਾਉਣ ਦਾ ਵੀ ਪਲੈਨਿੰਗ ਬਣ ਸਕਦੀ ਹੈ ਕਿਸਾਨਾਂ ਦੀ, ਇੱਥੋਂ ਤੱਕ ਗੱਲ ਸਾਹਮਣੇ ਆ ਰਹੀ ਆ। ਜਿਹੜੇ ਗੱਟੇ ਨੇ ਮਿੱਟੀ ਦੇ ਭਰੇ ਹੋਏ ਕਿ ਜੇ ਪਾਣੀ ਦੇ ਵਿੱਚ ਸੁੱਟਣੇ ਪਏ, ਪੈਦਲ ਜਾਣਾ ਪਿਆ ਜਾਂ ਜਿਵੇਂ ਵੀ ਕੋਈ ਸਿਸਟਮ ਚੱਲਣਾ ਤਾਂ ਉਸ ਤਰੀਕੇ ਨਾਲ ਹੋਵੇਗਾ। ਸੋ ਲਗਾਤਾਰ ਤਸਵੀਰਾਂ shambhu border ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਜਿਹੜਾ ਇਕੱਠ ਆ ਉਹ ਲਗਾਤਾਰ ਵੱਧ ਰਿਹਾ। ਇੱਧਰ ਸਾਹਮਣੇ ਦਿਖਾਵਾਂਗੇ ਕਿ ਇਕੱਠ shambhu border ਤੇ ਲਗਾਤਾਰ ਵੱਧ ਰਿਹਾ, ਕਿਉਂਕਿ 11 ਵਜੇ ਦੀ ਕਾਲ ਸੀ ਕਿ 11 ਵਜੇ ਅੱਗੇ ਵਧਾਂਗੇ। ਤੇ ਉਧਰੋਂ haryana ਬਾਰਡਰ, shambhu border ਆ, ਜਿਹੜੀ haryana ਪੁਲਿਸ ਆ, ਪੈਰਾਮਿਲਟਰੀ ਫੋਰਸਸ ਨੇ, ਉਹਨਾਂ ਦੀਆਂ ਵੀ ਤਿਆਰੀਆਂ ਨੇ। ਬਾਕੀ ਬਾਈ ਜੀ ਹੋਰੀ ਸਾਡੇ ਨਾਲ ਮੌਜੂਦ ਨੇ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਸੁਖਦੇਵ ਸਿੰਘ ਭੋਜਰਾਜ, ਆਗੂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ।
ਠੀਕ ਹੈ ਜੀ। ਸੁਖਦੇਵ ਜੀ, ਕਿਵੇਂ ਦੇਖਦੇ ਹੋ ਮਾਹੌਲ ਕਿਵੇਂ ਆ ਹੁਣ, ਕਿਉਂਕਿ 11 ਵਜੇ ਦਿੱਲੀ ਕੂਚ ਕਰਨਾ ਜੀ, ਕੀ ਪਲੈਨਿੰਗ ਲੱਗਦੀ ਆ? ਹੁਣ ਆਗੂ ਆਉਣਗੇ, ਗੱਲਬਾਤ ਕਰਨਗੇ, ਫੇਰ ਅੱਗੇ ਵਧਣਾ।
ਜੀ ਬਿਲਕੁਲ, ਜਿਸੇ ਅਸੀਂ ਵੀ ਸੂਬਾਈ ਟੀਮ ਦੇ ਆਗੂ ਹਾਂ, ਬਕਾਇਦਾ ਸਾਡੀ ਵੀ ਸਾਰੇ ਨੂੰ ਇੱਕ ਸਿਸਟਮ 'ਚ ਰੱਖਣ ਦੀ ਜਿਹੜੀ ਹੈ ਉਹ ਡਿਊਟੀ ਹੈ, ਇੱਕ ਟੀਮਾਂ ਜਿਹੜੀਆਂ ਨੇ ਉਹ ਬਣੀਆਂ।
ਜੀ। ਠੀਕ ਹੈ।
ਸੋ ਆਪਾਂ ਸ਼ਾਂਤਮਈ ਢੰਗ ਦੇ ਨਾਲ ਜਥਿਆਂ ਦੇ ਰੂਪ ਦੇ ਵਿੱਚ ਅੱਗੇ ਜੋ ਉਹ ਵਧਣ ਦੀ ਕੋਸ਼ਿਸ਼ ਕਰਦੇ ਹਾਂ।
ਠੀਕ ਹੈ। ਅਸੀਂ ਬਾਰਡਰ ਦੇਖ ਰਹੇ ਸੀ, ਉੱਧਰ ਵੀ ਪੁਖਤਾ ਪ੍ਰਬੰਧ ਨੇ ਕਿ ਕਿਸਾਨਾਂ ਨੂੰ ਰੋਕਾਂਗੇ। ਇੱਧਰ ਤੁਸੀਂ ਖੜੇ ਹੋ ਕਿ ਅਸੀਂ ਅੱਗੇ ਵਧਾਂਗੇ, ਕੀ ਲੱਗਦਾ ਉੱਧਰਲੇ ਪ੍ਰਬੰਧ ਤੁਹਾਨੂੰ ਕਿਵੇਂ ਦੇ ਲੱਗਦੇ ਨੇ, ਜਿਹੜੇ ਫੋਰਸਸ ਦੇ ਪ੍ਰਬੰਧ ਲੱਗਦੇ ਨੇ ਉਹ?
ਦੇਖੋ, ਉਹਨਾਂ ਦੇ ਪ੍ਰਬੰਧ ਤਾਂ ਇਵੇਂ ਦੇ ਆ ਕਿ ਜਿਵੇਂ ਕੋਈ ਦੂਸਰੇ ਮੁਲਕ ਦੇ ਇਹਨਾਂ ਦੀ ਜ਼ਮੀਨ ਦੱਬਣ ਵਾਸਤੇ ਆ ਰਹੇ ਹੁੰਦੇ, ਕੋਈ ਇਹਨਾਂ ਦੇ ਨਾਲ ਲੜਾਈ ਕਰਨ ਵਾਸਤੇ ਆ ਰਹੇ ਹੁੰਦੇ ਆ। ਉਹਨਾਂ ਦੀਆਂ ਤਿਆਰੀਆਂ ਤਾਂ ਸ਼ਾਇਦ ਅੰਤਰਰਾਸ਼ਟਰੀ ਵਾਰ ਜਿਵੇਂ ਦਾ ਸ਼ਾਇਦ ਕਦੇ ਭਾਰਤ ਪਾਕਿਸਤਾਨ ਦੀ ਕਿਵੇਂ ਹੁੰਦੀ ਰਹੀ ਹੈ, ਉਸ ਵੇਲੇ ਨਾਲੋਂ ਵੀ ਜਿਹੜੀ ਹੈ ਇਹਨਾਂ ਦੇ ਇੱਕ ਆਪਣੇ ਨਾਗਰਿਕਾਂ ਨੂੰ ਆਪਣੇ ਹੱਕ ਲੈਣ ਵਾਸਤੇ ਦਿੱਲੀ ਵੱਲ ਜਾਣ ਤੋਂ ਰੋਕਣ ਵਾਸਤੇ ਪ੍ਰਬੰਧ ਜਿਹੜੇ ਨੇ ਗੈਰ ਸੰਵਿਧਾਨਕ ਪ੍ਰਬੰਧ ਨੇ, ਅਣਮਨੁੱਖੀ ਵਰਤਾਰਾ ਜਿਹੜਾ ਪਿਛਲੇ ਇਹਨਾਂ ਨੇ 13-14 ਤਰੀਕ ਨੂੰ ਇੱਥੇ ਕੀਤਾ। ਸੋ ਇਹ ਸਾਰੇ ਹੀ ਸਿਸਟਮ ਦੇ ਸਾਰੇ ਹੀ ਮਨੁੱਖੀ ਅਧਿਕਾਰਾਂ ਦੀਆਂ ਜਿਹੜੀਆਂ ਨੇ ਉਹ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਤੇ ਇਹ ਸਾਨੂੰ ਰੋਕਣ ਵਾਸਤੇ ਇਹ ਪੂਰੇ ਯਤਨ ਕਰ ਰਹੇ।
ਠੀਕ ਹੈ, ਅਸੀਂ ਦੇਖ ਰਹੇ ਹਾਂ ਉਧਰ ਵੀ JCB ਦਿਖਾਈ ਦੇ ਰਹੀਆਂ ਨੇ ਅੱਜ, ਪਹਿਲਾਂ ਹੁੰਦੀ ਨਹੀਂ ਸੀ ਉਹ। ਕੀ ਲੱਗਦਾ ਅਨੁਮਾਨ ਕੀ ਆ, ਉਧਰ ਵੀ ਜਿਹੜੇ ਰੋਕਣ ਦੇ ਪ੍ਰਬੰਧ ਨੇ ਉਹ ਸਰਕਾਰ ਨੇ ਵਧਾਏ ਨੇ?
ਦੇਖੋ, ਇੱਕ ਤਾਂ ਉਹਨਾਂ ਨੇ ਫੋਰਸ ਵੀ ਜਿਹੜੀ ਹੈ ਵਧਾਈ ਹੈ, 70,000 ਪਲੱਸ ਜਿਹੜੇ ਆ ਇਹਨਾਂ ਨੇ ਹੋਰ ਨੌਜਵਾਨ ਮੰਗਾਏ ਆ। ਦੂਸਰੀ ਗੱਲ, ਪਹਿਲਾਂ ਸੀਮਿੰਟ ਦੀਆਂ barricades ਤਾਂ ਹੈਗੀਆਂ ਹੀ ਆ, ਲੇਅਰਾਂ ਹੈਗੀਆਂ।
ਜੀ।
ਸੋ ਅੱਜ ਜੋ ਅਸੀਂ ਦੇਖ ਰਹੇ ਸੀ ਔਰ ਦੇਖ ਕੇ ਜੋ ਅਨੁਮਾਨ ਲਗਾ ਰਹੇ ਸੀ ਕਿ ਸ਼ਾਇਦ ਉਹ ਪੁਲ ਹੀ ਤੋੜ ਰਹੇ ਹੋਣ, ਸ਼ਾਇਦ ਉਹ ਪੁਲ ਹੀ ਪੁੱਟ ਰਹੇ ਹੋਣ, ਤੇ ਜੇਕਰ ਉਹ ਪੁਲ ਪੁੱਟ ਰਹੇ ਆ ਤੇ ਫੇਰ ਤਾਂ ਹੁਣ ਅਗਲੀ ਗੱਲ ਮੈਂ ਨਾ ਕਵਾਂ ਜਿਹੜੀ ਗੱਲ ਹੁਣ ਆਮ ਚਰਚਾ 'ਚ ਆ ਰਹੀ ਹੈ ਕਿ ਉਹ ਤਾਂ ਸਾਨੂੰ ਵੱਖ ਕਰਨ ਦੀਆਂ ਕੋਸ਼ਿਸ਼ਾਂ 'ਚ ਨੇ, ਉਹ ਤਾਂ ਪੰਜਾਬ ਨੂੰ ਫਿਰ ਆਪਣਾ ਹਿੱਸਾ ਹੀ ਨਹੀਂ ਮੰਨ ਰਹੇ ਨਾ।
ਠੀਕ ਹੈ।
ਜੇਕਰ ਉਹ ਪੰਜਾਬ ਦੇ ਲੋਕਾਂ ਨੂੰ ਇਨਸਾਫ ਨਹੀਂ ਦੇ ਸਕਦੇ, ਜਿਹੜੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ 2006 ਦੀ ਪਹਿਲਾਂ UPA ਤੇ ਫਿਰ NDA government ਦੇ ਡਸਟਬਿਨ 'ਚ ਪਈ ਹੈ, ਠੀਕ ਹੈ, ਉਹਦੇ ਤੇ ਮਤਲਬ ਸਿਆਸਤ ਹੁੰਦੀ ਹੈ, ਉਹਦੇ ਤੇ ਵੋਟਾਂ ਪੈਂਦੀਆਂ ਨੇ, ਜਿਵੇਂ ਕੁਝ ਮੁੱਦੇ ਰੱਖ ਲੈਂਦੇ ਆ ਨਾ, ਜਿਵੇਂ ਪਿੱਛੇ ਲੰਬਾ ਸਮਾਂ ਰਾਮ ਮੰਦਰ ਦਾ ਚੱਲਦਾ ਰਿਹਾ, ਠੀਕ ਹੈ, ਫਿਰ ਇਧਰਲੇ ਪਾਸੇ ਹੁਣ ਇਹ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ ਦੇ ਚੱਕਰ ਦੇ ਵਿੱਚ ਇਹਨਾਂ ਨੇ ਵੋਟਾਂ ਬਟੋਰੀਆਂ।
ਜੀ।
ਸੋ ਇਸ ਲਈ ਇਹ ਜਿਹੜਾ ਹੈ ਬਿਲਕੁਲ ਗਲਤ ਕਰ ਰਹੇ ਆ ਔਰ ਇਹ ਸਾਨੂੰ ਵੱਖ ਸਮਝਦੇ ਆ, ਇਹ ਸਾਨੂੰ ਭਾਰਤ ਦਾ ਅੰਗ ਨਹੀਂ ਸਮਝਦੇ। ਜੇਕਰ ਸਾਨੂੰ ਇਹ ਭਾਰਤ ਦਾ ਅੰਗ ਸਮਝਣ ਤੇ ਬਣਦੇ ਜਿਹੜੇ ਆ ਉਹ ਹੱਕ ਸਾਨੂੰ ਮਿਲਣੇ ਚਾਹੀਦੇ ਆ। ਔਰ ਨਾਲ ਦੀ ਨਾਲ ਮੈਂ ਇਹ ਵੀ ਕਹਿ ਦੇਣਾ ਚਾਹੁੰਦਾ ਕਿ ਇਹ ਕਿਹੜਾ ਇਕੱਲਾ ਪੰਜਾਬ ਦਾ ਮਸਲਾ, ਪੂਰੇ ਭਾਰਤ ਦੇ ਕਿਸਾਨ ਜਿਹੜੇ ਨੇ ਉਹ ਸਾਡੇ ਨਾਲ ਨੇ।
ਜੀ,
ਇਹਨਾਂ ਵੱਖ-ਵੱਖ ਸਟੇਟਾਂ ਦੇ ਵਿੱਚ, ਜਿਵੇਂ ਮੈਂ ਕਹਿ ਸਕਦਾ ਇਹਨਾਂ ਮੱਧ ਪ੍ਰਦੇਸ਼ 'ਚ, ਇਹਨਾਂ ਕੇਰਲਾ ਦੇ ਵਿੱਚ, ਕਰਨਾਟਕਾ 'ਚ, ਉੜੀਸਾ ਦੇ ਵਿੱਚ, haryana 'ਚ, ਰਾਜਸਥਾਨ ਦੇ ਵਿੱਚ, ਯੂਪੀ ਬਿਹਾਰ ਦੇ ਵਿੱਚ ਜਿਹੜੇ ਕਿਸਾਨ ਇੱਧਰ ਨੂੰ ਤੁਰੇ ਸੀ ਉਹ ਇਹਨਾਂ ਫੜ ਕੇ ਜੇਲ੍ਹੀਂ ਡੱਕੇ ਆ।
ਠੀਕ ਹੈ। ਤੁਹਾਡਾ ਅਨੁਮਾਨ ਆ ਕਿ ਪੁਲ ਵੀ ਤੋੜ ਸਕਦੇ ਨੇ, ਜੇਕਰ ਪੁਲ ਤੋੜਤਾ ਤਾਂ ਕਿਵੇਂ ਕਿਸਾਨ ਅੱਗੇ ਜਾਣਗੇ, ਤਾਂ ਹੋਰ ਕੋਈ ਪਲੈਨਿੰਗ ਬਣਾਈ ਜਾਊਗੀ?
ਦੇਖੋ, ਉਹ ਫਿਰ ਸਾਰਾ ਕੁਝ ਪਲਾਨਿੰਗ ਦਾ ਹਿੱਸਾ ਹੀ ਹੈ। ਹਾਲਾਂ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਇੱਥੇ ਦੀ ਵੀ ਜਿਹੜੀ ਜੋ ਕੁਝ ਪਲਾਨਿੰਗ ਹੋਈ ਹੈ ਉਹ ਅਮਲੀ ਰੂਪ ਦੇ ਵਿੱਚ ਹੀ ਆਊਗੀ, ਠੀਕ ਹੈ। ਮੈਂ ਤਾਂ ਇਹ ਵੀ ਦੇਖਦਾ ਕਿ ਜੇਕਰ ਮੰਨ ਲਓ ਅੱਗੇ ਆਪਾਂ ਨਹੀਂ ਵੀ ਜਾਂਦੇ, ਇਹ ਤੋੜ ਦਿੰਦੇ ਆ, ਤੇ ਆਪਾਂ ਇੱਥੇ ਬੈਠ ਜਾਂਦੇ ਆ, ਕੋਈ ਦਿੱਕਤ ਹੀ ਨਹੀਂ, ਸਾਰੇ ਪੁਲ ਜਿਹੜੇ ਹੈਗੇ ਨੇ ਉਹ ਕੱਟੇ ਜਾਣਗੇ, ਇੱਥੇ ਲਾਗੇ ਰੇਲਵੇ ਲਾਈਨਾਂ ਵੀ ਨੇ, ਸੰਘਰਸ਼ ਦੀਆਂ ਕਈ ਮਤਲਬ ਜਿਹੜੀਆਂ ਨੇ ਉਹ ਰੂਪਰੇਖਾ ਹੋ ਸਕਦੀਆਂ, ਅੱਗੇ ਵੀ ਜਾਇਆ ਜਾ ਸਕਦਾ, ਕਿਉਂਕਿ ਰੋਕਣ ਵਾਲੇ ਤਾਂ ਤੁਹਾਨੂੰ ਪਤਾ ਪੰਜਾਬੀ ਹੈ ਨਹੀਂ।
ਠੀਕ ਹੈ,
ਇਹ ਤਾਂ ਪੁਲ ਹੈ, ਕੋਈ ਨਾ ਕੋਈ ਆਸਰਾ ਹੋਊਗਾ। ਇਹ ਤਾਂ ਦਰਿਆਵਾਂ ਨੂੰ ਚੀਰਦੇ ਜਿਹੜੇ ਆ ਲੰਘ ਜਾਂਦੇ ਆ, ਇਹ ਤਾਂ ਦਰਿਆਵਾਂ ਦੇ ਰੁੱਖ ਬਦਲ ਦਿੰਦੇ ਆ, ਠੀਕ ਹੈ।
ਠੀਕ ਹੈ,
ਕਦੇ ਸਰਸਾ ਨਦੀ ਦੇ ਵਿੱਚੋਂ ਜਿਹੜਾ ਸੀ ਉਹ ਹੜੀ ਸਰਸਾ ਨਦੀ ਦੇ ਵਿੱਚੋਂ ਵੀ ਜਿਹੜਾ ਉਹ ਸਿੰਘ ਪਾਰ ਨਿਕਲ ਗਏ ਸੀ।
ਠੀਕ ਹੈ,
ਸੋ ਇਸ ਕਰਕੇ ਕੋਈ ਇਹੋ ਜਿਹੀ ਗੱਲ ਨਹੀਂ, ਪਰ ਸਿਰਫ ਅਸੀਂ ਚਾਹੁੰਦੇ ਹਾਂ ਕਿ ਜੋ ਵੀ ਸਾਡੇ ਵੱਲੋਂ ਇੱਧਰੋਂ ਵਰਤਾਰਾ ਉਹ ਸੰਵਿਧਾਨਕ ਹੀ ਹੋਵੇ, ਅਗਰ ਜੇ ਕੁਝ ਵੀ ਗਲਤ ਕਰਦੇ ਆ ਤਾਂ ਉਹ ਅਗਲੇ ਪਾਸੇ ਹੀ ਹੋਏਗਾ।
ਠੀਕ ਹੈ, ਬਿਲਕੁਲ, ਅਸੀਂ ਦੇਖ ਰਹੇ ਹਾਂ ਵੀ ਨੌਜਵਾਨਾਂ ਨੂੰ ਬਹੁਤ ਰੋਕ ਰੋਕ ਕੇ ਰੱਖਿਆ ਤੁਸੀਂ, ਇੱਕ ਡਿਸਪਲਿਨ ਬਣਾਇਆ ਕਿ ਸ਼ਾਂਤਮਈ ਪ੍ਰੋਟੈਸਟ ਨੂੰ ਐਵੇਂ ਜਿਵੇਂ ਜਾਰੀ ਰੱਖੀਏ, ਪਰ ਨੌਜਵਾਨ ਅੱਜ ਦੇਖ ਰਹੇ ਹਾਂ ਵੀ ਬਹੁਤ ਵੱਡੀ ਗਿਣਤੀ 'ਚ ਪਹੁੰਚੇ ਹੋਏ ਨੇ, ਤਿਆਰ ਨੇ, ਜਾਪ ਚੱਲ ਰਿਹਾ ਸਤਨਾਮ ਸ੍ਰੀ ਵਾਹਿਗੁਰੂ ਦਾ। ਤੇ ਕੀ ਲੱਗਦਾ ਜਦੋਂ ਨੌਜਵਾਨਾਂ ਨੂੰ ਕਹਿਤਾ ਵੀ ਤਿਆਰੀ ਹੋ ਗਈ ਜੀ, ਅੱਗੇ ਕੂਚ ਕਰੋ, ਉਸ ਤਰੀਕੇ ਨਾਲ ਫਿਰ ਉਹ ਵੱਖਰਾ ਹੀ ਇੱਕ ਦ੍ਰਿਸ਼ ਵੀ ਹੋਣਾ ਤੇ ਉਧਰ ਵਧਣ ਦਾ ਇੱਕ ਪਲੈਨਿੰਗ ਵੀ ਤੁਹਾਡੀ ਵੱਖਰੀ ਹੋਣੀ ਆ ਹੁਣ।
ਦੇਖੋ, ਅਸੀਂ ਚਾਹੁੰਦੇ ਹਾਂ ਵੀ ਸਾਡੇ ਕਿਸੇ ਨੌਜਵਾਨ ਨੂੰ ਇੱਕ ਝਰੀਟ ਵੀ ਨਾ ਆਏ,
ਜੀ।
ਪਰ ਇਹ ਨੌਜਵਾਨ ਇੰਨੇ ਉਤਾਵਲੇ ਨੇ ਕਿ ਇਹਨਾਂ ਦਾ ਆਉਣ ਵਾਲਾ ਸਮਾਂ ਜਿਹੜਾ ਉਹ ਖਤਰੇ 'ਚ ਹੈ, ਵੱਡੇ ਖਤਰੇ 'ਚ ਹੈ। ਕਿਉਂਕਿ ਦੇਖੋ, ਪਿਛਲੇ 50 ਸਾਲਾਂ ਤੋਂ ਸਾਡੀ ਖੇਤੀ ਜਿਹੜੀ ਹੈ, ਕੀਮਤ ਹੈ, ਉਹ ਸਿਰਫ 30 ਗੁਣਾ ਵਧੀ ਹੈ ਤੇ ਦੂਜੇ ਪਾਸੇ 350 ਤੋਂ 350 ਗੁਣਾ ਮਹਿੰਗਾਈ ਵਧ ਗਈ।
ਠੀਕ ਹੈ।
ਰੋਜ਼ਗਾਰ ਦੇ ਜਿਹੜੇ ਆ ਉਹ ਕੋਈ ਸਾਡੇ ਲਈ ਮੌਕੇ ਨਹੀਂ ਹੈਗੇ,
ਠੀਕ।
ਸਾਨੂੰ ਕੋਈ ਸਹੀ ਸਿਹਤ ਸਹੂਲਤਾਂ ਨਹੀਂ ਹੈਗੀਆਂ, ਸਾਡੇ ਲਈ ਕੋਈ ਚੰਗੀ ਐਜੂਕੇਸ਼ਨ ਦਾ ਪ੍ਰਬੰਧ ਨਹੀਂ ਹੈਗਾ, ਕਿਉਂਕਿ 80% ਤੋਂ ਵੱਧ ਕਿਸਾਨ ਜਿਹੜੇ ਨੇ ਉਹ 4 ਏਕੜ ਤੋਂ ਥੱਲੇ ਵਾਲੇ ਆ। ਠੀਕ ਹੈ, ਸੋ ਇਸ ਕਰਕੇ ਇਹ ਨੌਜਵਾਨਾਂ ਨੂੰ ਆਪਣਾ ਆਉਣ ਵਾਲਾ ਸਮਾਂ ਧੁੰਦਲਾ ਨਜ਼ਰ ਆ ਰਿਹਾ।
ਠੀਕ ਹੈ।
ਨੌਜਵਾਨ ਸਾਡੇ ਦਿਹਾੜੀ ਕਰਦੇ ਪਏ ਆ ਜਾ ਕੇ ਅਰਬ ਕੰਟਰੀ 'ਚ, ਵਿਦੇਸ਼ਾਂ 'ਚ ਜਾ ਕੇ ਧੱਕੇ ਖਾ ਰਹੇ ਆ। ਕਿੰਨੇ ਨੌਜਵਾਨ ਸਾਡੇ ਬਾਹਰ ਜਾਣ ਦੇ ਚੱਕਰ ਦੇ ਵਿੱਚ ਜਾਨਾਂ ਗਵਾ ਬੈਠੇ ਆ। ਸੋ ਇਹਨਾਂ ਨੂੰ ਆਪਣਾ ਭਵਿੱਖ ਧੁੰਦਲਾ ਨਜ਼ਰ ਆ ਰਿਹਾ। ਜੇਕਰ ਕੇਂਦਰ ਸਰਕਾਰ ਜਿਹੜੀਆਂ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰ ਦਿੰਦੀ ਹੈ, ਕੀ ਲੋੜ ਹੈ ਇਹਨਾਂ ਨੌਜਵਾਨਾਂ ਨੂੰ ਆਪਣੀ ਜਾਨ ਜੋਖਮ ਵਿੱਚ ਪਾਉਣ ਦੀ?
ਠੀਕ ਹੈ। ਬਾਕੀ ਸੁਖਦੇਵ ਜੀ, ਲਾਸਟ ਕੁਐਸਚਨ, ਕੀ ਹੁਣ ਪਲਾਨ ਰਹਿਣ ਵਾਲਾ? ਹੁਣ ਜਿਵੇਂ ਜਾਪ ਚੱਲ ਰਿਹਾ, ਕੋਈ ਸੰਬੋਧਨ ਵੀ ਕਰਨਗੇ ਆਗੂ ਆ ਕੇ? ਹਜੇ ਸਟੇਜ ਚੱਲਣੀ ਆ ਜਾਂ ਸਹੀ 11 ਵਜੇ ਤੁਸੀਂ ਮਤਲਬ ਉਹ ਐਲਾਨ ਕਰਨਾ ਜਾਂ ਗੱਲਬਾਤ ਕਰਨੀ ਆ ਕਿ ਅੱਗੇ ਵਧਣਾ ਜੀ?
ਆਗੂ ਸੰਬੋਧਨ ਕਰ ਰਹੇ ਆ, ਬਸ ਹੁਣ ਤਾਂ ਜੋ ਵੀ ਪਿੱਛੇ ਆ ਦੇਖੋ ਸੈੱਟ ਕੋਲ ਨੇ, ਜੋ ਵੀ ਪਿੱਛੋਂ ਆਦੇਸ਼ ਆਉਣੇ ਆ ਕਿ ਕਿਵੇਂ ਕਿਸ ਪਾਸਿਓਂ ਕਿਵੇਂ ਜੋ ਵੀ ਕੋਈ ਜਥਾ ਜਾਣਾ ਵਾ ਸ਼ਾਂਤਮਈ ਢੰਗ ਦੇ ਨਾਲ, ਬਸ ਪਿੱਛੋਂ ਆਦੇਸ਼ ਆ ਜਾਣਾ ਵਾ।
ਜੀ। ਜੀ।
ਜੋ ਆਗੂ ਸਾਹਿਬਾਨ ਬੈਠੇ ਆ, ਅਸੀਂ ਕੁਝ ਆਗੂ ਜਿਹੜੇ ਆ ਮੂਹਰੇ ਉਹ ਸਾਰੇ ਨੂੰ ਇੱਕ ਸਿਸਟਮ ਦੇ ਵਿੱਚ ਰੱਖਣ ਵਾਸਤੇ ਮੂਹਰੇ ਖੜ੍ਹੇ ਆ ਕਿ ਆਗੂਆਂ ਦੇ ਜਿਹੜੇ ਆ ਉਹ ਜੋ ਪਲਾਨਿੰਗ ਹੈ ਉਹ ਤੋਂ ਬਾਹਰ ਕੁਝ ਵੀ ਨਾ ਹੋਵੇ।
ਠੀਕ ਹੈ। ਬਿਲਕੁਲ ਜੀ। ਸੋ ਕਿਸਾਨ ਆਗੂਆਂ ਦੀ ਜਿਹੜੀ ਪਲੈਨਿੰਗ ਆ 11 ਵਜੇ ਦੀ, ਉਹ ਪਲਾਨ ਤਕਰੀਬਨ ਤਿਆਰ ਹੋ ਚੁੱਕਿਆ ਅਤੇ ਹੁਣ ਕਹਿ ਰਹੇ ਨੇ ਕਿ 11 ਵਜੇ ਨੂੰ ਜੋ ਵੀ ਗੱਲਬਾਤ ਹੋਵੇਗੀ ਆਗੂਆਂ ਦਾ, ਜਿਵੇਂ ਦੀ ਪਲੈਨਿੰਗ ਦੇ ਹਿਸਾਬ ਨਾਲ ਆਗੂ ਕਹਿਣਗੇ ਉਸ ਤਰੀਕੇ ਨਾਲ ਅੱਗੇ ਵਧਾਂਗੇ। ਹੁਣ ਦੇਖਣਾ ਹੋਵੇਗਾ, ਕਿਉਂਕਿ ਮਿਲਟਰੀ ਫੋਰਸਸ ਦੀ ਗੱਲ ਕਰੀਏ, haryana ਪੁਲਿਸ ਪ੍ਰਸ਼ਾਸਨ ਦੀ, ਕਿਉਂਕਿ haryana ਪੁਲਿਸ ਪ੍ਰਸ਼ਾਸਨ ਡੀਜੀਪੀ ਨੇ ਪੰਜਾਬ ਦੇ ਡੀਜੀਪੀ ਨੂੰ ਵੀ ਕਿਹਾ ਕਿ 1 ਕਿਲੋਮੀਟਰ ਦੂਰੀ ਤੋਂ ਰੱਖਿਆ ਜਾਵੇ, 1 ਕਿਲੋਮੀਟਰ ਦੇ ਵਿੱਚ ਨਾ ਕੋਈ ਪ੍ਰੈਸ ਵਾਲਾ, ਨਾ ਪੱਤਰਕਾਰ, ਨਾ ਕੋਈ ਵੀ ਕਿਤੇ ਨਾ ਕਿਤੇ ਨਾ ਪਹੁੰਚੇ, ਕਿਉਂਕਿ ਅਲਰਟ ਵੀ ਕੀਤਾ ਲਗਾਤਾਰ ਪ੍ਰਸ਼ਾਸਨ ਉਹ ਵੀ ਅਲਰਟ ਕਰ ਰਿਹਾ। ਤੇ ਹੁਣ ਦੇਖਣਾ ਹੋਵੇਗਾ ਕਿ ਕਿਸਾਨ ਕਿਸ ਤਰੀਕੇ ਨਾਲ ਹਰਿਆਣੇ ਦੇ ਬਾਰਡਰਾਂ ਵੱਲ ਵੱਧ ਕੇ ਦਿੱਲੀ ਨੂੰ ਕੂਚ ਕਰਨਗੇ। ਆਕਾਸ਼ ਮਾਹੀ ਨਾਲ Amandeep Singh Majha, Central Punjab TV, Shambhu border.